ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਵੀਡੀਓ ਕਰ ਰਹੇ ਹਾਂ ਉਹ ਤੁਹਾਡੀ ਸਕਿਪ ਨਾ ਹੋਵੇ ਜੀ। ਤੇ ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ ਕੱਟ ਪੀਸਾਂ ਦੀ। DASS ਬ੍ਰਾਂਡ ਰਹੂਗਾ ਜੀ। DASS ਬ੍ਰਾਂਡ ਦੇ ਵਿੱਚ ਅਸੀਂ ਜਿਹੜੇ ਕੱਟ ਪੀਸ ਲੈ ਕੇ ਆਏ ਹਾਂ, ਉਹ ਲੈ ਕੇ ਆਏ ਮਸਲੀਨ ਦੇ ਤੇ ਸ਼ਪੂਨ ਦੇ ਜੀ। ਪਿਓਰ ਸ਼ਪੂਨ ਰਹਿਣ ਵਾਲਾ ਤੇ ਪਿਓਰ ਮਸਲੀਨ ਰਹਿਣ ਵਾਲੀ ਹੈ, DASS ਬ੍ਰਾਂਡ ਦੀ ਰਹਿਣ ਵਾਲੀ ਹੈ। ਪ੍ਰਿੰਟ ਜਿਹੜੇ ਸਾਡੇ ਰਹਿਣਗੇ ਸਾਰੇ ਯੂਨੀਕ ਦੇ ਪ੍ਰਿੰਟ ਰਹਿਣਗੇ। ਬੜੇ ਪਿਆਰੇ ਪਿਆਰੇ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਆ। ਦੇਖੋ, ਫਸਟ ਪ੍ਰਿੰਟ ਦੇਖੋ ਜੀ, ਇਹ ਸਾਡੇ ਕੋਲ ਇੱਕ ਪੀਸ ਹੈ ਜੀ। ਇਹ ਪਿਓਰ ਕਰੇਵ ਚ ਆ ਜੀ। ਜਿਹੜਾ ਇਹ ਵਾਲਾ ਪੀਸ ਹੈ ਜੀ, ਇਹ ਪਿਓਰ ਕਰੇਵ ਦੇ ਵਿੱਚ ਹੈ, DASS ਬ੍ਰਾਂਡ ਦਾ ਰਹਿਣ ਵਾਲਾ ਜੀ। 200 ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲੇ ਪੀਸ ਪੈਣ ਵਾਲੇ ਆ ਜੀ। 200 ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲੇ ਪੀਸ ਪੈਣ ਵਾਲੇ ਆ, ਠੀਕ ਹੈ ਜੀ। ਜਿਹੜੀ ਪੀਸਾਂ ਦੀ ਕੱਟ ਰਹਿਣ ਵਾਲੀ ਹੈ 3 ਮੀਟਰ, 2 2.5 ਮੀਟਰ ਤੋਂ ਲੈ ਕੇ ਜੀ 3 ਮੀਟਰ ਤੇ 4 ਮੀਟਰ ਤੱਕ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਅੱਜ ਦੀ ਦੇਖੋ ਫਸਟ ਪੀਸ ਦੇਖੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਪਿਓਰ ਨੈਚੁਰਲ ਕਰੇਵ ਆ ਜੀ, ਠੀਕ ਹੈ ਜੀ। ਪਿਓਰ ਨੈਚੁਰਲ ਕਰੇਵ ਦਾ ਪੀਸ ਹੈ, DASS ਬ੍ਰਾਂਡ ਦਾ ਰਹੂਗਾ, 200 ਰੁਪਏ ਪਰ ਮੀਟਰ ਰਹਿਣ ਵਾਲਾ ਜੀ, ਠੀਕ ਹੈ ਜੀ। ਫਸਟ ਪੀਸ ਸੀਗਾ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਅਗਲਾ ਪ੍ਰਿੰਟ ਚੈੱਕ ਕਰੋ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ, ਇਹ ਵੀ ਰਹਿਣ ਵਾਲਾ ਪਿਓਰ ਮਸਲੀਨ ਦਾ ਜੀ, DASS ਬ੍ਰਾਂਡ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸਭ ਦੇ ਉੱਪਰ ਤੁਹਾਨੂੰ ਲਿਖਿਆ ਹੋਇਆ ਮਿਲੂਗਾ DASS ਬ੍ਰਾਂਡ ਜੀ, ਠੀਕ ਹੈ ਜੀ। DASS ਬ੍ਰਾਂਡ ਰਹੂਗਾ ਜੀ। ਤੁਹਾਨੂੰ ਪੂਰੇ ਸੂਟ ਦੀ ਵੀ ਕੱਟ ਮਿਲੂਗੀ, ਜਿਵੇਂ 4 ਮੀਟਰ, 4.5 ਮੀਟਰ ਤੱਕ ਵੀ ਤੁਹਾਨੂੰ ਸਟੱਫ ਮਿਲਣ ਵਾਲਾ ਤੇ ਸ਼ਰਟ ਪੀਸ ਵੀ ਮਿਲਣ ਵਾਲੇ ਆ ਜੀ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਇਹ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਜਿਹੜੇ ਵੀ ਮੇਰੀ ਭੈਣ ਨੂੰ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬੜਾ ਮਿੱਠਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ, ਠੀਕ ਹੈ ਜੀ। ਕਲਰ ਚੈੱਕ ਕਰੋ, ਇਹ ਵੀ ਕਲਰ ਵੀ ਬੜਾ ਪਿਆਰਾ ਜਿਹਾ, ਪ੍ਰਿੰਟ ਵੀ ਬੜਾ ਪਿਆਰਾ, ਸਾਰੇ ਪ੍ਰਿੰਟ ਯੂਨੀਕ ਜਿਹੇ ਰਹਿਣ ਵਾਲੇ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਅਗਲਾ ਪ੍ਰਿੰਟ ਦੇਖੋ, ਇਹ ਥੋੜਾ ਜਿਹਾ ਬ੍ਰਾਈਟ ਆ, ਠੀਕ ਹੈ। ਕਈ ਮੇਰੀਆਂ ਭੈਣਾਂ ਨੂੰ ਬ੍ਰਾਈਟ ਕਲਰ ਪਸੰਦ ਹੁੰਦਾ, ਬੜਾ ਪਿਆਰਾ ਜਿਹਾ ਰਹਿਣ ਵਾਲਾ ਸੀ। ਸ਼ਾਇਦ ਤੁਹਾਨੂੰ 4 ਮੀਟਰ ਤੱਕ ਇਹ ਵਾਲੀ ਕੱਟ ਮਿਲ ਜੇ ਜੀ। ਸੂਟ ਦਾ, ਪੂਰੇ ਸੂਟ ਦਾ ਕੱਪੜਾ ਜੀ 4.5 ਜਾਂ 4 ਮੀਟਰ ਤੱਕ ਕੱਟ ਰਹਿਣ ਵਾਲੀ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਵੀ ਤੁਹਾਨੂੰ 4.5 ਜਾਂ 4 ਮੀਟਰ ਤੱਕ ਮਿਲਣ ਵਾਲੀ ਹੈ ਕੱਟ, ਪੂਰਾ ਕੰਪਲੀਟ ਸੂਟ ਮਿਲੂਗਾ ਜੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਇਹ ਵਾਲਾ ਜਿਹੜਾ ਪੀਸ ਹੈ ਜੀ, ਮਸਲੀਨ ਦੇ ਵਿੱਚ ਰਹਿਣ ਵਾਲੀ ਹੈ ਜੀ। ਪਿਓਰ ਮਸਲੀਨ DASS ਬ੍ਰਾਂਡ ਦੀ ਰਹਿਣ ਵਾਲੀ ਹੈ ਜੀ। ਪਿਓਰ ਮਸਲੀਨ DASS ਬ੍ਰਾਂਡ ਦੀ ਰਹਿਣ ਵਾਲੀ ਹੈ।
ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਸ ਤੋਂ ਵੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਦੇਖੋ, ਨਾ ਲਾਈਟ ਕਲਰ ਹੈ ਨਾ ਡਾਰਕ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਪਿਓਰ ਮਸਲੀਨ ਦਾ ਪੀਸ ਹੈ, DASS ਬਰੈਂਡ ਦਾ ਜੀ। 200 ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਹੈ। 200 ਰੁਪਏ ਪਰ ਮੀਟਰ ਤੁਹਾਨੂੰ ਪੀਸ ਪੈਣ ਵਾਲਾ ਜੀ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜੀ। ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, ਇਹ ਵਾਲਾ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ ਜੀ। ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ। ਤੁਹਾਨੂੰ ਪੂਰਾ ਇਹ 4 ਮੀਟਰ ਜਾਂ 4.5 ਮੀਟਰ ਤੱਕ ਤੁਹਾਨੂੰ ਇਹ ਵਾਲੀ ਕੱਟ ਮਿਲਣ ਵਾਲੀ ਹੈ, ਸ਼ਾਇਦ 5 ਮੀਟਰ ਤੱਕ ਹੋਵੇ, ਪਰ ਜਿਹੜਾ ਆਪਣਾ ਸੂਟ ਹੁੰਦਾ, ਲਾਈਨਿੰਗ ਵਾਲਾ ਸੂਟ ਹੁੰਦਾ ਆਪਣਾ, 4 ਮੀਟਰ 4.5 ਮੀਟਰ ਵਿੱਚ ਆਰਾਮ ਨਾਲ ਬਣਨ ਵਾਲਾ ਹੁੰਦਾ, ਕਿਉਂਕਿ ਅਸੀਂ ਹੈਵੀ ਬਾਟਮ ਨਹੀਂ ਪਾਉਂਦੇ। ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲ ਜੂਗਾ ਜੀ। ਸਾਡੇ ਕੋਲ ਦੋ ਪੀਸਾਂ ਦੇ ਵਿੱਚ ਇਹ ਵਾਲਾ ਸੂਟ ਹੈ। ਜੇਕਰ ਤੁਸੀਂ ਸ਼ਰਟ ਪੀਸ ਲੈਣਾ ਚਾਹੁੰਦੇ ਹੋ, ਸ਼ਰਟ ਪੀਸ ਲਓ, ਜੇਕਰ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਕੰਪਲੀਟ ਸੂਟ ਲੈ ਸਕਦੇ ਹੋ। ਕਲਰ ਦੇਖੋ, ਕਿੰਨਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ। ਠੀਕ ਹੈ ਜੀ। 4 ਮੀਟਰ ਜਾਂ 4.5 ਮੀਟਰ ਤੱਕ ਇਹਦੀ ਕੱਟ ਰਹਿਣ ਵਾਲੀ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਸ਼ਰਟ ਪੀਸ ਮਿਲਣ ਵਾਲਾ ਤੁਹਾਨੂੰ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ, ਪਿਓਰ ਮਸਲੀਨ ਦਾ ਪੀਸ ਰਹਿਣ ਵਾਲਾ, DASS ਬ੍ਰਾਂਡ, 200 ਰੁਪਏ ਪਰ ਮੀਟਰ ਤੁਹਾਨੂੰ ਪੈਣ ਵਾਲਾ ਇਹ ਵਾਲਾ ਪੀਸ। ਠੀਕ ਹੈ ਜੀ। 200 ਰੁਪਏ ਪਰ ਮੀਟਰ ਪੈਣ ਵਾਲਾ ਪੀਸ, ਪਿਓਰ ਮਸਲੀਨ ਦਾ ਰਹਿਣ ਵਾਲਾ ਸ਼ਰਟ ਪੀਸ ਹੈ ਜੀ। ਠੀਕ ਹੈ ਜੀ। ਇਹ ਸ਼ਰਟ ਪੀਸ ਹੈ। ਅਗਲਾ ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਦੇਖੋ, ਇਹਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਆਫ ਵਾਈਟ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਪਿਓਰ ਮਸਲੀਨ ਦਾ ਰਹਿਣ ਵਾਲਾ ਜੀ, ਪਿਓਰ DASS ਬ੍ਰਾਂਡ ਮਸਲੀਨ ਦਾ ਰਹਿਣ ਵਾਲਾ ਜੀ, ਸ਼ਰਟ ਪੀਸ ਹੈ ਜੀ। ਅਗਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕੋਈ ਪੀਸ 3 ਮੀਟਰ ਦਾ ਵੀ ਰਹਿਣ ਵਾਲਾ। ਕਈ ਵਾਰ ਅਸੀਂ ਫਰੋਕ ਵੀ ਬਣਾਉਣਾ ਚਾਹੁੰਦੇ ਹਾਂ ਮਸਲੀਨ ਦੀ, ਉਹ ਵੀ ਬੜੀ ਸੋਹਣੀ ਜਿਹੀ ਰੈਡੀ ਹੁੰਦੀ ਹੈ ਫਰੋਕ ਬਣ ਕੇ। ਠੀਕ ਹੈ ਜੀ। ਬਾਕੀ ਸਾਡੇ ਕੋਲ ਲੈਸਾਂ ਵੀ ਅਵੇਲੇਬਲ ਹੈ, ਕਿਸੇ ਵੀ ਤਰ੍ਹਾਂ ਦੀ ਲੈਸ ਤੁਸੀਂ ਕਿਸੇ ਵੀ ਸੂਟ ਨਾਲ ਸਾਡੇ ਕੋਲ ਬਾਏ ਕਰ ਸਕਦੇ ਹੋ। ਜਲਦੀ ਇਹਦੀ ਪ੍ਰਿੰਟ ਚੈੱਕ ਕਰੀ ਚੱਲੋ ਤੇ ਆਪਣਾ ਆਰਡਰ ਬੁੱਕ ਕਰੋ। ਦੇਖੋ, ਇਹ ਆਫ ਵਾਈਟ ਵਿੱਚ ਆਉਣ ਵਾਲਾ ਇਹ ਵਾਲਾ ਪ੍ਰਿੰਟ, ਕਈ ਮੇਰੀ ਭੈਣਾਂ ਨੂੰ ਆਫ ਵਾਈਟ ਕਲਰ ਪਸੰਦ ਹੁੰਦਾ। ਦੇਖੋ, ਆਫ ਵਾਈਟ ਵਿੱਚ ਰਹਿਣ ਵਾਲਾ ਜੀ, ਇਹ ਵੀ ਤੁਹਾਨੂੰ 4 ਮੀਟਰ ਤੱਕ ਆਰਾਮ ਨਾਲ ਮਿਲਣ ਵਾਲਾ ਪੀਸ ਹੈ ਜੀ। ਤੁਹਾਨੂੰ ਪੂਰਾ ਸੂਟ ਮਿਲੂਗਾ 4 ਮੀਟਰ ਜਾਂ 4.5 ਮੀਟਰ ਤੱਕ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ।
ਇਹ ਵੀ ਤੁਹਾਨੂੰ 4 ਮੀਟਰ ਜਾਂ 4.5 ਮੀਟਰ ਤੱਕ ਕੱਟ ਮਿਲਣ ਵਾਲੀ ਹੈ। ਕੰਪਲੀਟ ਸੂਟ ਬਣ ਸਕਦਾ ਤੁਹਾਡਾ, ਰੈਡੀ ਹੋ ਸਕਦਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਜਿਹੜਾ ਪੀਸ ਰਹਿਣ ਵਾਲੇ ਪਿਓਰ ਚਨੂਨ ਚ ਆਊਗਾ ਜੀ। ਠੀਕ ਹੈ ਜੀ, ਅਗਲੇ ਪੀਸ ਸਾਡੇ ਪਿਓਰ ਚਨੂਨ ਚ ਰਹਿਣ ਵਾਲੇ ਆ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, DASS ਬ੍ਰਾਂਡ ਦੇ ਆ ਜੀ, ਪਿਓਰ ਚਨੂਨ ਸਟੱਫ ਰਹਿਣ ਵਾਲਾ। ਠੀਕ ਹੈ ਜੀ, ਪੂਰਾ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ। ਇਹ ਵਾਲਾ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਅੱਗੇ ਰੈਸਟ ਕਲਰ ਆਊਗਾ ਜੀ। ਇਹ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, ਇਹ ਸ਼ਰਟ ਪੀਸ ਮਿਲੂਗਾ, ਰੈਸਟ ਕਲਰ ਹੈ। ਇਹ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਕਲਰ ਵੀ ਬੜਾ ਪਿਆਰਾ, ਪ੍ਰਿੰਟ ਵੀ ਬੜਾ ਪਿਆਰਾ, ਸ਼ਰਟ ਪੀਸ ਤੁਹਾਨੂੰ ਮਿਲਣ ਵਾਲਾ ਜੀ ਇਹ। ਜਿਹੜੇ ਵੀ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸਾਰੇ ਪ੍ਰਿੰਟ ਸਾਡੇ ਯੂਨੀਕ ਜਿਹੇ ਰਹਿਣ ਵਾਲੇ ਆ ਜੀ। DASS ਬ੍ਰਾਂਡ ਦੇ ਪਿਓਰ ਸ਼ਿਫੋਨ ਸਟੱਫ ਹੈ ਜੀ। ਦੇਖੋ, ਇਹ ਪ੍ਰਿੰਟ ਚੈੱਕ ਕਰੋ, ਇਹ ਵੇਖੋ, ਬੜਾ ਪਿਆਰਾ ਜਿਹਾ ਸੋਹਣਾ ਜਿਹਾ ਪ੍ਰਿੰਟ ਹੈ। ਬਾਕੀ ਤੁਸੀਂ ਬਾਟਮ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰਕੇ ਬੜਾ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਆਫ ਵਾਈਟ ਬਾਟਮ ਦੇ ਨਾਲ ਬੜਾ ਸੋਹਣਾ ਸੂਟ ਰੈਡੀ ਹੋਣਾ, ਆਫ ਵਾਈਟ ਦੁਪੱਟਾ ਲੈ ਕੇ, ਆਫ ਵਾਈਟ ਬਾਟਮ ਲੈ ਕੇ। ਦੇਖੋ, ਕਿੰਨਾ ਪਿਆਰਾ ਸੋਹਣਾ ਸੂਟ ਰੈਡੀ ਹੋਣਾ ਇਹ ਵਾਲੇ ਪ੍ਰਿੰਟ ਦਾ, ਯੂਨੀਕ ਜਿਹੇ ਪ੍ਰਿੰਟ ਰਹਿਣ ਵਾਲੇ ਜੀ। ਅਗਲਾ ਇਹ 'ਚ ਕਲਰ ਹੋਰ ਮਿਲੂਗਾ ਤੁਹਾਨੂੰ। ਦੇਖੋ, ਇੱਕ ਇਹ ਵਾਲਾ ਕਲਰ ਮਿਲਣ ਵਾਲਾ। ਇਹ ਗ੍ਰੇ ਤਰ੍ਹਾਂ ਜਿਹੜੀ ਗ੍ਰੇ ਕਲਰ ਦੀ ਬਾਟਮ ਲਗਾ ਕੇ, ਪਲੇਨ ਬਾਟਮ ਲਗਾ ਕੇ ਗ੍ਰੇ ਕਲਰ ਦੀ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਜਿਹੜਾ ਵੀ ਤੁਹਾਨੂੰ ਕੋਈ ਵੀ ਪ੍ਰਿੰਟ ਕਲਰ ਪਸੰਦ ਆ, ਤੁਸੀਂ ਉਹ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਾਰੇ ਪ੍ਰਿੰਟ ਬੜੇ ਸੋਹਣੇ ਸੋਹਣੇ ਪ੍ਰਿੰਟ ਰਹਿਣ ਵਾਲੇ ਆ। ਐਦਾਂ ਦੇ ਪ੍ਰਿੰਟਾਂ ਦਾ ਕਾਫੀ ਟ੍ਰੈਂਡ ਆ ਰਿਹਾ ਜੀ, ਥੋੜੇ ਵੱਡੇ ਪ੍ਰਿੰਟ ਦਾ ਟ੍ਰੈਂਡ ਆ ਰਿਹਾ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਕਿ ਜਿਹੜੀ ਵੀ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਪਸੰਦ ਹੈ, ਕਲਰ ਪਸੰਦ ਹੈ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਜੀ। ਅੱਗੇ ਸਾਡੇ ਕੋਲ ਪਿਓਰ ਚਨੂਨ ਦੇ ਦੁਪੱਟੇ ਵੀ ਮਿਲਣ ਵਾਲੇ ਆ। ਠੀਕ ਹੈ ਜੀ, ਕਮਲ ਚਨੂਨ ਦੇ ਦੁਪੱਟੇ ਰਹਿਣ ਵਾਲੇ ਆ, ਉਹ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਪਿਓਰ ਸ਼ਿਫੋਨ ਦੇ ਵਿੱਚ DASS ਬ੍ਰਾਂਡ ਦੇ ਰਹਿਣ ਵਾਲੇ ਆ ਪੀਸ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਦੇਖੋ, ਇਹ ਡਿਫਰੈਂਟ ਜਿਹਾ ਪ੍ਰਿੰਟ ਮਿਲਣ ਵਾਲਾ ਤੁਹਾਨੂੰ। ਇਹ ਵਾਲਾ ਕਲਰ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਪਿਓਰ ਸ਼ਿਫੋਨ ਸਟੱਫ ਹੈ ਜੀ, DASS ਬ੍ਰਾਂਡ ਦੀ ਪਿਓਰ ਸ਼ਿਫੋਨ ਸਟੱਫ ਰਹਿਣ ਵਾਲਾ DASS ਬ੍ਰਾਂਡ ਦਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਲਰ ਪਸੰਦ ਹੈ, ਸਾਡੇ ਕੋਲ ਤੁਸੀਂ ਬਾਏ।
ਫਿਰ ਆਹ ਦੇਖ ਫਿਰ
ਦੇਖੋ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹਨਾਂ ਤੋਂ ਦੁਪੱਟਾ ਵੀ ਪਿਓਰ ਚਨੂਨ ਦੇ ਮਿਲਣ ਵਾਲੇ ਆ ਜੀ। ਕਮਲ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ। ਜੇਕਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਸ਼ਿਫੋਨ ਦੇ ਸੂਟ ਨਾਲ, ਤਾਂ ਦੁਪੱਟਾ ਵੀ ਤੁਸੀਂ ਪਿਓਰ ਸ਼ਿਫੋਨ ਦਾ ਸਾਡੇ ਕੋਲੋਂ ਬਾਏ ਕਰ ਸਕਦੇ ਹੋ। 350 ਰੁਪਏ ਦਾ ਤੁਹਾਨੂੰ ਇਹ ਦੁਪੱਟਾ ਮਿਲਣ ਵਾਲਾ ਪਿਓਰ ਸ਼ਿਫੋਨ ਕਮਲ ਚਨੂਨ ਦਾ ਜੀ। ਅਗਲਾ ਪੀਸ ਚੈੱਕ ਕਰੋ।
ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਇਸ ਤੋਂ ਵੀ ਪਿਆਰਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪਿਓਰ ਸ਼ਿਫੋਨ ਸਟੱਫ ਰਹਿਣ ਵਾਲਾ, ਲਾਈਨਿੰਗ ਵਾਲਾ ਪੀਸ ਹੈ ਜੀ। DASS ਬਰੈਂਡ ਦਾ ਰਹੂਗਾ ਜੀ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਮੈਸੇਜ ਕਰਕੇ ਬਾਈ ਕਰ ਸਕਦੇ ਹੋ। ਪ੍ਰਿੰਟ ਰਹਿਣ ਵਾਲੇ ਬੜੇ ਯੂਨੀਕ ਜੇ, ਸਾਰੇ ਪ੍ਰਿੰਟ ਯੂਨੀਕ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, DASS ਬਰੈਂਡ ਦਾ 200 ਰੁਪਏ ਪਰ ਮੀਟਰ ਤੁਹਾਨੂੰ ਇਹ ਵਾਲੇ ਪੀਸ ਮਿਲਣਾ। ਇਹ ਵਾਲਾ ਜਿਹੜਾ ਤੁਸੀਂ ਸਾਡੇ ਕੋਲੋਂ ਸੂਟ ਵੀ ਲੈ ਸਕਦੇ ਹੋ 4 ਮੀਟਰ ਦੇ ਵਿੱਚ। 4 ਮੀਟਰ ਦੇ ਵਿੱਚ ਸਾਡੇ ਕੋਲੋਂ 4, 4.5 ਮੀਟਰ ਤੱਕ ਦਾ ਇਹ ਵਾਲਾ ਸੂਟ ਸਾਡੇ ਕੋਲ ਬਾਏ ਕਰ ਸਕਦੇ ਹੋ, ਬੜੇ ਸੋਹਣੇ ਜਿਹੇ ਪ੍ਰਿੰਟ ਵਿੱਚ। ਇਹ ਵਾਲਾ ਕਲਰ ਚੈੱਕ ਕਰੋ ਤੇ ਪ੍ਰਿੰਟ ਚੈੱਕ ਕਰੋ। ਦੇਖੋ, ਇਹ ਵੀ ਯੂਨੀਕ ਜਿਹਾ ਪ੍ਰਿੰਟ ਹੈ ਜੀ, ਯੂਨੀਕ ਜਿਹਾ ਪ੍ਰਿੰਟ ਰਹਿਣ ਵਾਲਾ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਪਲੇਨ ਬਾਟਮ ਦੇ ਨਾਲ। ਠੀਕ ਹੈ ਜੀ, ਐਦਾਂ ਦਾ ਤੁਸੀਂ ਪੈਰਟ ਜੇ ਕਲਰ ਦੀ ਬਾਟਮ ਲਗਾ ਕੇ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਠੀਕ ਹੈ ਜੀ, ਪਿਓਰ ਚਨੂਨ ਸਟੱਫ ਰਹਿਣ ਵਾਲਾ, DASS ਬਰੈਂਡ ਦਾ, DASS ਬਰੈਂਡ ਦਾ ਪਿਓਰ ਚਨੂਨ ਸਟੱਫ ਰਹਿਣ ਵਾਲਾ ਜੀ। 200 ਰੁਪਏ ਪਰ ਮੀਟਰ ਇਹਨਾਂ ਦੀ ਪ੍ਰਾਈਸ ਹੈ।
350।
ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਕਲਰ ਦੇਖੋ ਕਿੰਨਾ ਪਿਆਰਾ ਤੇ ਪ੍ਰਿੰਟ ਚੈੱਕ ਕਰੋ ਕਿੰਨਾ ਪਿਆਰਾ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ, ਸਾਡੇ ਕੋਲ ਤੁਸੀਂ ਉਹ ਬਾਏ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਦੇਖੋ, ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ 4 ਮੀਟਰ ਤੱਕ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਸਾਰੇ ਪ੍ਰਿੰਟ ਬੜੇ ਸੋਹਣੇ ਸੋਹਣੇ ਰਹਿਣ ਵਾਲੇ ਆ। ਇਹ ਵੀ ਪਿਓਰ ਚੂਨ ਸਟੱਫ ਰਹਿਣ ਵਾਲਾ, ਸ਼ਰਟ ਪੀਸ ਮਿਲੂਗਾ ਤੁਹਾਨੂੰ ਇਹ ਵਾਲਾ।
5 ਮੀਟਰ।
ਠੀਕ ਹੈ ਜੀ, ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ, ਬੜਾ ਪਿਆਰਾ ਜਿਹਾ ਕਲਰ ਹੈ। ਇੱਕ ਇਹ ਵਾਲਾ ਕਲਰ ਮਿਲੂਗਾ, ਦੇਖੋ ਇਹਦਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ, ਇਹ ਵੀ ਸ਼ਰਟ ਪੀਸ ਹੈ ਜੀ। ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਅੱਗੇ ਅਸੀਂ ਤੁਹਾਨੂੰ ਥੋੜ੍ਹੀ ਥੋੜ੍ਹੀ ਝਾਤ ਮਰਾਉਣ ਲੱਗੇ ਸਾਰੇ ਪੀਸਾਂ ਦੀ। ਬੜੇ ਪਿਆਰੇ ਜਿਹੇ ਪੀਸ ਰਹਿਣ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਤੁਸੀਂ ਆਰਡਰ ਬੁੱਕ ਕਰੋ। ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ, ਪਿਓਰ ਚਨੂਨ ਸਟੱਫ ਤੇ ਮਸਲੀਨ ਸਟੱਫ ਦੇ ਵਿੱਚ। ਦੇਖੋ ਸਾਰੇ ਸਾਰੇ ਪ੍ਰਿੰਟ ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਜਿਹੜਾ ਵੀ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਮਸਲੀਨ ਦੇ ਪੀਸ ਰਹਿਣਗੇ ਤੇ ਪਿਓਰ ਚਨੂਨ ਸਟੱਫ ਦੇ ਪੀਸ ਰਹਿਣਗੇ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਜਿਹੜੀ ਵੀਡੀਓ ਆ ਪਸੰਦ ਆਈ ਹੋਵੇ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ।
ਜਿਹੜੀ ਸਾਡੀ ਲੋਕੇਸ਼ਨ ਆ ਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਜੀ, ਕਈ ਮੇਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ, ਠੀਕ ਹੈ ਜੀ। ਅਸੀਂ District Mansa ਬੁਢਲਾਡੇ ਤੋਂ ਬਿਲੋਂਗ ਕਰਦੇ ਹਾਂ ਜੀ। ਜਿਹੜੀ ਸਾਡੀ ਸ਼ਾਪ ਹੈ Boha Road ਤੇ ਹੈ। ਰੇਲਵੇ ਪੁਲ ਕ੍ਰੋਸ ਕਰੋਗੇ ਤੁਸੀਂ, ਜਦੋਂ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤੁਹਾਨੂੰ ਰੇਲਵੇ ਪੁਲ ਕ੍ਰੋਸ ਕਰਨਾ ਪਊਗਾ, ਠੀਕ ਹੈ ਜੀ। ਰੇਲਵੇ ਪੁਲ ਕ੍ਰੋਸ ਕਰਨ ਦੇ ਸਾਰ ਲੈਫਟ ਸਾਈਡ ਤੁਸੀਂ ਅੰਦਰ ਨੂੰ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ ਹੋਇਆ Waheguru Cloth House, ਉਸ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਵੱਲੋਂ ਆ ਰਹੇ ਹੋ ਤਾਂ ਤੁਸੀਂ ਪੁਲ ਕ੍ਰੋਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਆ ਕੇ ਥੋੜ੍ਹਾ ਜਿਹਾ ਅੱਗੇ ਆ ਕੇ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ, ਠੀਕ ਹੈ ਜੀ। ਬਾਕੀ ਸਾਡਾ ਜਿਹੜਾ ਐਡਰੈਸ ਹੈ ਉਹ ਡਿਸਕ੍ਰਿਪਸ਼ਨ ਦਿੱਤਾ ਗਿਆ, ਤੁਸੀਂ ਉੱਥੋਂ ਦੇਖ ਸਕਦੇ ਹੋ ਸਾਨੂੰ ਕਾਲ ਕਰਕੇ, ਠੀਕ ਹੈ ਜੀ। ਸਾਡਾ ਜਿਹੜਾ ਐਡਰੈਸ ਉਹ ਵੀ ਤੁਸੀਂ ਸਾਡੇ ਕੋਲੋਂ ਪੁੱਛ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।